ਰਾਜਪੁਰੇ ਦੇ ਐਮਐਲਏ ਸਾਹਿਬ ਦੇ ਧਿਆਨ ਦੇ ਵਿੱਚ ਅੱਜ ਇੱਕ ਹੋਰ ਮੁੱਦਾ ਲਿਆਉਣਾ ਚਾਹੁੰਦੇ ਆ, ਇੱਕ ਧਿਆਨ ਲਿਆਉਣਾ ਚਾਹੁੰਦੇ ਆ ਕਿ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਪਟਿਆਲਾ ਰੋਡ ਤੇ ਖੜੇ ਆ। ਇਹ ਟਾਹਲੀ ਵਾਲੇ ਚੌਕ ਨੂੰ ਜਿਹੜਾ ਰਸਤਾ ਜਾ ਰਿਹਾ ਤੇ ਇਹ ਜਿਹੜਾ ਤੁਸੀਂ ਦੇਖ ਪਾ ਰਹੇ ਹੋ, ਇਹ ਆਪਾਂ ਕਹਾਂਗੇ ਕਿ ਕਈ ਸਰਕਾਰਾਂ ਆਈਆਂ, ਕਈ ਚਲੀ ਗਈਆਂ, ਲੇਕਿਨ ਇਸ ਦਾ ਹੱਲ ਹਜੇ ਤੱਕ ਨਹੀਂ ਹੋ ਸਕਿਆ। ਹੁਣ ਇਹ ਅਸੀਂ ਫੁਆਰਾ ਚੌਕ ਦੇ ਕੋਲ ਹੈ। ਇਹ ਜਿਹੜੀ ਜਗ੍ਹਾ ਹੈਗੀ, ਉਰੇ ਬਾਰ-ਬਾਰ ਲੋਕਾਂ ਦਾ ਪੈਸਾ, ਟੈਕਸ ਦਾ ਪੈਸਾ ਬਰਬਾਦ ਕੀਤਾ ਜਾ ਰਿਹਾ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਟੈਕਸ ਦਾ ਪੈਸਾ ਅਸੀਂ ਇਸ ਕਰਕੇ ਕਹਿ ਰਹੇ ਬਰਬਾਦ ਕੀਤਾ ਜਾ ਰਿਹਾ ਕਿਉਂਕਿ ਇਹ ਕਈ ਵਾਰੀ ਉਰੇ ਪੱਟਿਆ ਗਿਆ, ਕਈ ਵਾਰੀ ਉਰੇ ਠੀਕ ਕੀਤਾ ਗਿਆ, ਲੇਕਿਨ ਹਜੇ ਤੱਕ ਸੀਵਰੇਜ ਬੋਰਡ ਤੋਂ ਇਹ ਚੀਜ਼ ਸਹੀ ਨਹੀਂ ਹੋ ਪਾ ਰਹੀ। ਸੋ ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਸੋ ਸੱਤਾ ਦੇ ਵਿੱਚ ਜਦ ਵੀ ਕੋਈ ਲੀਡਰ ਜਾਂ ਐਮਐਲਏ ਸੱਤਾ ਦੇ ਵਿੱਚ ਆਉਂਦਾ ਹੈ, ਲੋਕਾਂ ਤੋਂ ਵੋਟਾਂ ਮੰਗਦਾ, ਤਾਂ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਆ ਕਿ ਅਸੀਂ ਇਹ ਕੰਮ ਕਰਾਂਗੇ, ਅਸੀਂ ਉਹ ਕੰਮ ਕਰਾਂਗੇ। ਕੰਮ ਕਰਦੇ ਵੀ ਹੈ। ਕੁਝ ਕੰਮ ਇਹੋ ਜਿਹੇ ਹੁੰਦੇ ਕਿ ਜਿਹੜੇ ਅਸੀਂ ਸਰਕਾਰ ਦੀ ਨਿਗਾਹ ਦੇ ਵਿੱਚ ਲਿਆਉਂਦੇ ਹਾਂ, ਸ਼ਾਇਦ ਸਰਕਾਰਾਂ ਨੂੰ ਉਹ ਚੀਜ਼ ਨਹੀਂ ਦਿਖਦੀ। ਰਾਜਪੁਰੇ ਦੇ ਐਮਐਲਏ ਸਾਹਿਬ ਦੇ ਧਿਆਨ ਦੇ ਵਿੱਚ ਅੱਜ ਇੱਕ ਹੋਰ ਮੁੱਦਾ ਲਿਆਉਣਾ ਚਾਹੁੰਦੇ ਆ, ਇੱਕ ਧਿਆਨ ਲਿਆਉਣਾ ਚਾਹੁੰਦੇ ਆ ਕਿ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਪਟਿਆਲਾ ਰੋਡ ਤੇ ਖੜੇ ਆ। ਇਹ ਟਾਹਲੀ ਵਾਲੇ ਚੌਕ ਨੂੰ ਜਿਹੜਾ ਰਸਤਾ ਜਾ ਰਿਹਾ ਤੇ ਇਹ ਜਿਹੜਾ ਤੁਸੀਂ ਦੇਖ ਪਾ ਰਹੇ ਹੋ, ਇਹ ਆਪਾਂ ਕਹਾਂਗੇ ਕਿ ਕਈ ਸਰਕਾਰਾਂ ਆਈਆਂ, ਕਈ ਚਲੀ ਗਈਆਂ, ਲੇਕਿਨ ਇਸ ਦਾ ਹੱਲ ਹਜੇ ਤੱਕ ਨਹੀਂ ਹੋ ਸਕਿਆ। ਹੁਣ ਇਹ ਸੀਵਰੇਜ ਦੀ ਲਾਈਨ ਬਲੌਕ ਹੈ ਜਾਂ ਫਿਰ ਕਿਸ ਚੀਜ਼ ਦੀ ਲਾਈਨ ਬਲੌਕ ਹੈ? ਤੁਸੀਂ ਦੇਖਦੇ ਹੋ ਲੋਕ ਕਿੰਨੇ ਕੁ ਪਰੇਸ਼ਾਨ ਹੁੰਦੇ ਆ ਇਸ ਚੀਜ਼ ਤੋਂ। ਕਈ ਜਾਨਾਂ ਵੀ ਉਰੇ ਜਾ ਚੁੱਕੀਆਂ ਤੇ ਕਈ ਹਾਦਸੇ ਜਿਹੜੇ ਆ ਦੇਖਣ ਨੂੰ ਮਿਲ ਚੁੱਕੇ ਹੈ। ਸੋ ਇੱਕ ਜੋ ਦੁਕਾਨਦਾਰ ਹੈਗੇ, ਉਹਨਾਂ ਦੀ ਦੁਕਾਨ ਹੈਗੀ ਸਾਹਮਣੇ ਤੇ ਉਹਨਾਂ ਵੱਲੋਂ ਜਿਹੜੇ ਹੈ ਟਾਇਰ ਲਾਏ ਜਾਂਦੇ, ਲੇਕਿਨ ਪ੍ਰਸ਼ਾਸਨ ਵੱਲੋਂ ਕੋਈ ਕੰਮ ਨਹੀਂ ਕੀਤਾ ਜਾਂਦਾ। ਰਾਜਪੁਰੇ ਦੇ ਈਓ ਸਾਹਿਬ ਸੁੱਤੇ ਹੋਏ ਹੈ ਤੇ ਸੀਵਰੇਜ ਬੋਰਡ ਦਾ ਤੁਸੀਂ ਹਾਲ ਜਾਣਦੇ ਹੀ ਹੋ ਕਿ ਕੀ ਹੈ। ਤੁਹਾਨੂੰ ਹਾਲ ਇਸ ਤੋਂ ਬਾਅਦ ਲੈ ਕੇ ਚੱਲਾਂਗੇ, ਚਿਲਡਰਨ ਪਾਰਕ ਦੇ ਕੋਲ ਲੈ ਕੇ ਚੱਲਾਂਗੇ। ਕਈ ਵਾਰੀ ਪੱਟਿਆ ਪੱਟਿਆ ਜਾਂਦਾ ਤੇ ਕਈ ਵਾਰੀ ਠੀਕ ਕੀਤਾ ਜਾਂਦਾ। ਸਰਕਾਰ ਦਾ ਪੈਸਾ ਜਿਹੜਾ ਉੱਤੇ ਖਰਾਬ ਕੀਤਾ ਜਾ ਰਿਹਾ ਹੈ, ਕਿਸੇ ਦਾ ਧਿਆਨ ਇਸ ਵੱਲ ਨਹੀਂ ਹੈ। ਲੇਕਿਨ ਤੁਸੀਂ ਹਜੇ ਆਪਾਂ ਗੱਲ ਕਰ ਰਹੇ ਹਾਂ ਇਹਦੀ, ਤੁਸੀਂ ਟਾਹਲੀ ਵਾਲੇ ਚੌਕ ਦੇ ਨੇੜੇ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ ਕਿ ਪੱਟਿਆ ਹੋਇਆ ਔਰ ਕਈ ਹਾਦਸੇ ਹੋ ਚੁੱਕੇ ਤੇ ਕਈ ਸਰਕਾਰਾਂ ਜਿਹੜੀਆਂ ਹੈ ਇਸ ਵੱਲ ਧਿਆਨ ਦੇ ਕੇ ਅਣਦੇਖਾ ਕਰਦੀਆਂ, ਕਿਉਂਕਿ ਉਰੇ ਤੋਂ ਕੋਈ ਵੀ ਇਹੋ ਜਿਹਾ ਅਫਸਰ ਜਾਂ ਕੋਈ ਐਮਐਲਏ ਜਾਂ ਕੋਈ ਰਾਜਨੀਤਿਕ ਬੰਦਾ ਨਹੀਂ ਹੈ ਜਿਹੜਾ ਇਸ ਰੋਡ ਤੋਂ ਲੰਘਦਾ ਨਾ ਹੋਵੇ। ਪਟਿਆਲਾ ਨੂੰ ਰੋਡ ਜਾ ਰਹੀ ਹੈ ਇਹ, ਲੇਕਿਨ ਕਿਸੇ ਦਾ ਵੀ ਧਿਆਨ ਇਸ ਵੱਲ ਨਹੀਂ ਜਾਂਦਾ। ਸਿਰਫ ਵਾਅਦੇ ਕੀਤੇ ਜਾਂਦੇ ਆ ਕਿ ਜਦ ਅਸੀਂ ਸੱਤਾ ਦੇ ਵਿੱਚ ਆਵਾਂਗੇ ਤਾਂ ਵਿਕਾਸ ਦੇ ਕੰਮ ਕਰਾਂਗੇ। ਸੋ ਤੁਸੀਂ ਦੇਖ ਪਾ ਰਹੇ ਹੋ, ਮੇਰੇ ਨਾਲ ਤੁਸੀਂ ਸਹਿਮਤ ਹੋਵੋਗੇ, ਝੰਡਾ ਗਰਾਊਂਡ ਦੇ ਕੋਲ ਜਿਹੜਾ ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਪੱਟਿਆ ਹੋਇਆ ਹੈ। ਇਹ ਕਦੀ ਵੀ ਠੀਕ ਨਹੀਂ ਕੀਤਾ ਗਿਆ। ਗੱਡੀਆਂ ਉਰੇ ਪਲਟ ਚੁੱਕੀਆਂ ਤੇ ਕਈ ਹਾਦਸੇ ਵੀ ਹੋ ਚੁੱਕੇ ਹੈ। ਜੇ ਸਹਿਮਤ ਹੋ ਤਾਂ ਇਹਨੂੰ ਸ਼ੇਅਰ ਕਰਦੇ ਰਹੋ ਤਾਂ ਕਿ ਲੋਕਾਂ ਦੀ ਜਾਨ ਨਾ ਜਾਵੇ, ਉਸ ਤੋਂ ਬਚਾਇਆ ਜਾ ਸਕੇ। ਸੋ ਬਾਬਾ ਜੀ ਹੈਗੇ ਜਿਨ੍ਹਾਂ ਵੱਲੋਂ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਇਹ ਟਾਇਰ ਵਗੈਰਾ ਲਾਏ ਜਾ ਰਹੇ ਹੈ। ਦੁਕਾਨ ਹੈਗੀ, ਇੱਕ ਛੋਟੀ ਜਿਹੀ ਦੁਕਾਨ ਕੀਤੀ ਜਾਂਦੀ ਹੈ ਉਰੇ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਰੇ ਕਿੰਨੇ ਹਾਦਸੇ ਹੋ ਚੁੱਕੇ ਹੈ ਤੇ ਕਿੰਨ ਇਹ ਇਹਨਾਂ ਵੱਲੋਂ ਜਿਹੜੇ ਟਾਇਰ ਲਾ ਕੇ ਸੇਵਾ ਕੀਤੀ ਜਾ ਰਹੀ ਹੈ। ਸੇਵਾ ਹੀ ਕਹਾਂਗਾ, ਪ੍ਰਸ਼ਾਸਨ ਕੋਈ ਕੰਮ ਨਹੀਂ ਕਰਦਾ, ਨਹੀਂ ਤਾਂ ਪ੍ਰਸ਼ਾਸਨ ਉਰੇ ਬੈਰੀਗੇਟ ਲਾ ਸਕਦਾ ਜਦ ਤੱਕ ਕੰਮ ਨਹੀਂ ਹੋ ਸਕਦਾ, ਲੇਕਿਨ ਇਹਨਾਂ ਵੱਲੋਂ ਜਿਹੜੇ ਹੈ ਟਾਇਰ ਲਾ ਕੇ ਲੋਕਾਂ ਦੀ ਜਾਨ ਬਚਾਈ ਜਾ ਰਹੀ ਹੈ। ਬੀਬੀ, ਕੀ ਕਹਿਣਾ ਚਾਹੋਗੇ ਔਰ ਕਿੰਨੇ ਕ ਕਿੰਨੇ ਕ ਐਕਸੀਡੈਂਟ ਹੋ ਚੁੱਕੇ ਆ ਹੁਣ ਤੱਕ?
ਕਈ ਹੋ ਗਏ ਬਾਈ, ਉਰੇ ਤਾਂ ਗਿਰ ਜਾਂਦੇ ਨੇ ਹੁਣ ਹਨੇਰੇ ਸਵੇਰੇ, ਪਤਾ ਹੀ ਨਹੀਂ ਲੱਗਦਾ।
ਹਾਂਜੀ ਹਾਂਜੀ ਹਾਂਜੀ
ਹੋਰ ਇੱਕ ਜਾਣੀ, ਇੱਕ ਤੀਵੀਂ ਜੀ ਜਨਾਨੀ ਉਹ ਉੱਥੇ ਗਿਰ ਗਈ, ਇੱਕ ਬੱਚਾ ਲੈ ਕੇ ਆਏ ਉਲਟ ਗਈ, ਦੇਖ ਲੈ ਪਹਿਲਾਂ ਇਦੋਂ ਪਹਿਲਾਂ ਬਹੁਤ ਹੁੰਦੇ ਨੇ ਉਰੇ ਤਾਂ।
ਹਾਂਜੀ ਬੀਬੀ, ਕਿੰਨ ਕਿੰਨਾ ਟਾਈਮ ਹੋ ਗਿਆ ਇਸ ਨੂੰ?
ਕਿਹਨੂੰ?
ਇਹ ਜਿਹੜਾ ਖੱਡਾ ਜਿਹਾ ਹੋਇਆ ਵਾ, ਕਿੰਨਾ ਟਾਈਮ ਹੋ ਗਿਆ ਇਸ ਨੂੰ?
ਇਹ ਤਾਂ ਥੋੜੇ ਜਿਹੇ ਚ ਠੀਕ ਰਹਿੰਦਾ, ਖੱਡਾ ਬੰਦ ਕਰ ਜਾਂਦੇ ਨੇ, ਹੋ ਜਾਂਦਾ।
ਸਾਲ ਬਾਅਦ ਦੋ ਤਿੰਨ ਗੇਲੀ ਪੱਟ ਲੈਂਦੇ ਆ ਜੀ।
ਨਹੀਂ, ਇਹ ਕਿੰਨੇ ਕ ਕਿੰਨੇ ਸਾਲ ਹੋ ਗਏ ਇਸ ਤਰ੍ਹਾਂ ਦਾ ਇਸ ਤਰ੍ਹਾਂ ਹੀ ਚੱਲਦਾ ਜਾ ਰਿਹਾ ਹੈ?
ਇਹਦਾ ਸਾਰੇ ਵੀਹ ਸਾਲ, ਵੀਹ ਪੱਚੀ ਸਾਲ ਹੋ ਗਏ ਨੂੰ ਜੀ।
ਅੱਛਾ ਜੀ, ਤੇ ਕੋਈ ਧਿਆਨ ਨਹੀਂ ਦਿੰਦਾ?
ਹਾਂਜੀ ਹਾਂਜੀ। ਧਿਆਨ ਕੋਈ ਨਹੀਂ ਦਿੰਦਾ ਜੀ।
ਕਿੰਨੇ ਕੁ ਹਾਦਸੇ ਦੇਖ ਚੁੱਕੇ ਹੋ ਉਰੇ?
ਬੰਦ ਕਰ ਦੇਣਗੇ।
ਬਹੁਤ ਗਿਰਦੇ ਆ ਜੀ ਉਰੇ, ਇੱਕ ਹਫਤਾ ਦਸ ਦਿਨ ਹੋ ਗਏ ਬੰਦਾ ਮਰ ਗਿਆ ਜੀ ਗਿਰ ਕੇ ਮੋਟਰਸਾਈਕਲ ਤੋਂ।
ਉਰੇ? ਅੱਛਾ ਜੀ, ਤੇ ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਹਾਂਜੀ। ਕੰਮ ਹੋਣਾ ਚਾਹੀਦੇ ਆ ਜੀ, ਇਹ ਕੰਮ ਕਰਦੇ ਕੋਈ ਨਹੀਂ।
ਹਾਂਜੀ ਹਾਂ, ਤੇ ਲਾਈਨ ਕਿਸ ਚੀਜ਼ ਦੀ ਹੈ, ਪਾਣੀ ਦੀ ਹੈ ਕਿ ਸੀਵਰੇਜ ਦੀ ਹੈ?
ਪਾਣੀ ਕੀ ਹੈ ਜੀ, ਪਾਣੀ ਕੀ ਵਾਟਰ ਸਪਲਾਈ।
ਤੇ ਕਹਿੰਦੇ ਉਰੇ ਗੱਡੀਆਂ ਗੁੱਡੀਆਂ ਵੀ ਕਾਫੀ ਪਲਟ ਚੁੱਕੀਆਂ, ਨੁਕਸਾਨ ਹੋ ਚੁੱਕੇ।
ਗੱਡੀ ਟੁੱਟੀ ਜੀ, ਇੱਕ ਗੱਡੀ ਵੀ ਫਸ ਜਾਂਦੀ ਹੈ। ਪਟਿਆਲਾ ਰੋਡ ਹੈ, ਚੱਲਦਾ ਅਗਲਾ ਬੇਖਿਆਲ ਹੋ ਕੇ ਆਉਂਦਾ ਜੀ, ਵਿੱਚ ਗਿਰ ਜਾਂਦਾ।
ਤੁਹਾਨੂੰ ਲੱਗਦਾ ਕਿ ਉਰੇ ਤੋਂ ਅਫਸਰ ਵੀ ਨਿਕਲਦੇ ਆ, ਐਮਐਲਏ ਵੀ ਨਿਕਲਦੀ ਹੈ, ਸਾਰੇ ਦਿਖਦਾ ਨਹੀਂ ਉਹਨਾਂ ਨੂੰ ਵੀ ਇਹ ਉਰੇ ਕੰਮ ਹੋਣ ਵਾਲਾ ਇਹ?
ਅਫਸਰ ਵੀ ਨਿਕਲਦੇ ਆ ਜੀ, ਦਿਖਾ ਤਾਂ ਸਾਰਿਆਂ ਨੂੰ ਹੈ ਜੀ, ਕਰਦਾ ਕੋਈ ਨਹੀਂ।
ਹਾਂਜੀ ਹਾਂਜੀ
ਹਾਂਜੀ ਹਾਂਜੀ।
ਉਹ ਇੱਕ ਦਿਨ ਬੋਰ ਜਾ ਜਾ ਕੇ ਉੱਥੇ ਲਾਤਾ, ਉੱਥੇ ਪਿਆ ਜਾਂਦਾ ਹੋਣਾ ਪਾਣੀ, ਉਹ ਫੇਰ ਇੰਨੇ ਨੂੰ ਗੱਡ ਹੋ ਗਿਆ,
ਹਾਂਜੀ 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 ਹਾਂਜੀ।
ਉਹ ਗੱਡੀ ਲੰਘੀ ਜੀ ਉੱਪਰ ਨੂੰ, ਫੇਰ ਲੀਕ ਹੋ ਗਿਆ।
ਗੱਡੀ ਭਰੀ ਵੀ ਸੀ, ਉਹ ਲੀਕ ਹੋ ਗਿਆ।
ਇਹ ਟਾਇਰ ਟਾਇਰ ਤੁਹਾਡੇ ਵੱਲੋਂ ਲਾਏ ਹੋਏ ਬਾਬਾ ਜੀ?
ਹਾਂਜੀ ਹਾਂਜੀ, ਟਾਇਰ ਅਸੀਂ ਲਾਏ ਆ ਜੀ, ਬਈ ਕੋਈ ਵਿੱਚ ਨਾ ਗਿਰਿਆ ਜੀ।
ਅੱਛਾ ਜੀ, ਇਹ ਕਿੰਨੇ ਕੁ ਵਜੇ ਤੱਕ ਤੁਸੀਂ ਉਰੇ ਹੁੰਦੇ ਹੋ?
ਬਾਰਾਂ ਵਜੇ ਤੱਕ ਆਉਂਦੇ ਆ ਜੀ ਰਾਤ ਨੂੰ।
ਫਿਰ ਇਹ ਟਾਇਰ ਚੱਕ ਲੈਂਦੇ ਹੋ ਬਾਅਦ ਚ?
ਹਾਂਜੀ ਹਾਂਜੀ, ਪੈ ਟਾਇਰ ਉਹਦੇ ਬਾਅਦ ਉਹ ਗਿਰਦੇ ਆ ਜੀ ਬੰਦੇ ਵਿੱਚ।
ਉਸ ਤੋਂ ਬਾਅਦ ਕੋਈ ਕਾਫੀ ਸਾਲ ਹੋ ਗਏ ਹੋਣਗੇ।
ਹਾਂਜੀ ਹਾਂਜੀ।
ਸੋ ਤੁਸੀਂ ਦੇਖ ਪਾ ਰਹੇ ਹੋ ਕਿ ਕਾਫੀ ਸਾਲ ਜਿਹੜੇ ਹੈ ਇਸ ਨੂੰ ਹੋ ਚੁੱਕੇ ਹੈ, ਲੇਕਿਨ ਉਰੇ ਸੁੱਧ ਲੈਣ ਵਾਲਾ ਕੋਈ ਵੀ ਬੰਦਾ ਨਹੀਂ ਹੈ। ਫਿਲਹਾਲ ਤੁਹਾਨੂੰ ਅਸੀਂ ਸਿੱਧਾ ਲੈ ਕੇ ਚੱਲਦੇ ਹਾਂ ਫੁਆਰਾ ਚੌਕ ਤੇ, ਦਿਖਾਉਂਦੇ ਹਾਂ ਫੁਆਰਾ ਚੌਕ ਤੇ ਸੀਵਰੇਜ ਕਿੰਨੀ ਵਾਰ ਪੱਟਿਆ ਜਾਂਦਾ ਤੇ ਕਿੰਨੀ ਵਾਰ ਉਸ ਨੂੰ ਠੀਕ ਕੀਤਾ ਜਾਂਦਾ ਹੈ, ਸਰਕਾਰ ਦਾ ਪੈਸਾ ਕਿਸ ਤਰ੍ਹਾਂ ਖਰਾਬ ਕੀਤਾ ਜਾ ਰਿਹਾ ਹੈ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਸਿੱਧਾ ਫੁਆਰਾ ਚੌਕ ਤੇ। ਤੋਂ ਪਟਿਆਲਾ ਰੋਡ ਤੋਂ ਬਾਅਦ ਤੁਹਾਨੂੰ ਲੈ ਕੇ ਆਏ ਹਾਂ ਰਾਜਪੁਰਾ ਦੇ ਫੁਆਰਾ ਚੌਕ ਦੇ ਕੋਲ, ਜਿੱਥੇ ਕਿ ਇਹ ਬੜਾ ਸੋਹਣਾ ਜਿਹੜਾ ਹੈ ਚਿਲਡਰਨ ਪਾਰਕ ਬਣਿਆ। ਤੁਸੀਂ ਦੇਖ ਸਕਦੇ ਹੋ ਕਿ ਬੱਚੇ ਅੰਦਰ ਜਿਹੜੇ ਹੈ ਇਸ ਟਾਈਮ ਖੇਡ ਰਹੇ ਹੈ। ਛੁੱਟੀ ਦਾ ਦਿਨ ਦੱਸਿਆ ਜਾ ਰਿਹਾ, ਸ਼ਿਵਰਾਤਰੀ ਤੋਂ ਬਾਅਦ ਜਿਹੜਾ ਸ਼ਨੀਵਾਰ ਦਾ ਦਿਨ ਹੈ ਅੱਜ, ਤੇ ਲਗਾਤਾਰ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਿਹਾ ਰਾਜਪੁਰੇ ਦੇ ਵਿੱਚ ਕਿਉਂ ਸਰਕਾਰ ਦਾ ਪੈਸਾ ਇੰਨਾ ਖਰਾਬ ਕੀਤਾ ਜਾ ਰਿਹਾ ਹੈ। ਇਹ ਦੇਖੋ ਤੁਸੀਂ, ਇਹ ਅਸੀਂ ਫੁਆਰਾ ਚੌਕ ਦੇ ਕੋਲ ਹੈ। ਇਹ ਜਿਹੜੀ ਜਗ੍ਹਾ ਹੈਗੀ ਉਰੇ ਬਾਰ-ਬਾਰ ਲੋਕਾਂ ਦਾ ਪੈਸਾ, ਟੈਕਸ ਦਾ ਪੈਸਾ ਬਰਬਾਦ ਕੀਤਾ ਜਾ ਰਿਹਾ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਟੈਕਸ ਦਾ ਪੈਸਾ ਅਸੀਂ ਇਸ ਕਰਕੇ ਕਹਿ ਰਹੇ ਬਰਬਾਦ ਕੀਤਾ ਜਾ ਰਿਹਾ ਕਿਉਂਕਿ ਇਹ ਕਈ ਵਾਰੀ ਉਰੇ ਪੱਟਿਆ ਗਿਆ, ਕਈ ਵਾਰੀ ਉਰੇ ਠੀਕ ਕੀਤਾ ਗਿਆ, ਲੇਕਿਨ ਹਜੇ ਤੱਕ ਸੀਵਰੇਜ ਬੋਰਡ ਤੋਂ ਇਹ ਚੀਜ਼ ਸਹੀ ਨਹੀਂ ਹੋ ਪਾ ਰਹੀ। ਚਾਹੇ ਨਗਰ ਕੌਂਸਲ ਹੈ, ਚਾਹੇ ਰਾਜਪੁਰ ਦਾ ਸੀਵਰੇਜ ਬੋਰਡ ਹੈ, ਉਹਦਾ ਹਾਲ ਤੁਹਾਨੂੰ ਦਿਖਾ ਰਹੇ ਹਾਂ। ਕਮੈਂਟ ਦੇ ਵਿੱਚ ਤੁਸੀਂ ਕਮੈਂਟ ਜ਼ਰੂਰ ਕਰਨੇ ਆ ਕਿ ਜਦ ਤੁਸੀਂ ਇਸ ਰਸਤੇ ਤੋਂ ਨਿਕਲਦੇ ਹੋ ਤਾਂ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਹੈ ਤੁਹਾਨੂੰ ਕਰਨਾ ਪੈਂਦਾ ਹੈ। ਸੋ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਦੁਬਾਰਾ ਜਿਹੜਾ ਦੁਬਾਰਾ ਪੱਟਿਆ ਗਿਆ, ਕਈ ਮਹੀਨਿਆਂ ਤੱਕ ਪਹਿਲਾਂ ਪੱਟਿਆ ਗਿਆ ਸੀਗਾ ਤੇ ਹੁਣ ਫੇਰ ਦੁਬਾਰਾ ਇਹ ਪੱਟ ਪੱਟ ਦਿੱਤਾ ਗਿਆ ਹੈ, ਲੇਕਿਨ ਹਜੇ ਤੱਕ ਇਹ ਜਿਹੜਾ ਹੈ ਸਹੀ ਨਹੀਂ ਹੋ ਪਾ ਰਿਹਾ। ਲਗਾਤਾਰ ਤੁਹਾਨੂੰ ਦਿਖਾ ਰਹੇ ਕਿ ਇਸ ਇਹ ਤੁਸੀਂ ਚਿਲਡਰਨ ਪਾਰਕ ਦੇ ਕੋਲ ਅਸੀਂ ਇਸ ਟਾਈਮ ਮੌਜੂਦ ਹਾਂ ਤੇ ਤੁਹਾਨੂੰ ਹੋਰ ਗੰਦਗੀ ਦਿਖਾਉਂਦੇ ਹਾਂ। ਇਹਦੇ ਕੋਲ ਗੰਦਗੀ ਦਿਖਾਉਂਦੇ ਆ ਤੁਹਾਨੂੰ ਕਿ ਕਿੰਨੀ ਗੰਦਗੀ ਜਿਹੜੀ ਆ ਉਰੇ ਫੈਲਾਈ ਹੋਈ ਹੈ। ਇਹ ਚਿਲਡਰਨ ਪਾਰਕ, ਬੱਚੇ ਸ਼ਾਮ ਨੂੰ ਉਰੇ ਅ, ਬ- ਜਿਹੜੇ ਖੇਡਦੇ ਆ, ਸੈਰ ਕਰਨ ਆਉਂਦੇ ਆ, ਸਕੇਟਿੰਗ ਹਾਲ ਸਰਕਾਰ ਵੱਲੋਂ ਬਣਾਇਆ ਗਿਆ, ਲੇਕਿਨ ਉਹਦੇ ਬਾਹਰ ਕਦੀ ਵੀ ਇਹ ਜਗ੍ਹਾ ਹੁਣ ਤੱਕ ਜਿਹੜੀ ਹੈ ਠੀਕ ਨਹੀਂ ਕੀਤੀ ਗਈ। ਸੋ ਚਿਲਡਰਨ ਪਾਰਕ ਦੇ ਕੋਲ ਤੁਹਾਨੂੰ ਹਾਲ ਦਿਖਾ ਰਹੇ ਆ। ਬੱਚੇ ਜਿਹੜੇ ਹੈ ਅੰਦਰ, ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਬੱਚੇ ਖੇਡ ਰਹੇ ਆ, ਲੇਕਿਨ ਬਾਹਰ ਦੇ ਹਾਲ ਤੁਹਾਨੂੰ ਦਿਖਾਉਂਦੇ ਕਿ ਕਿੰਨੀ ਗੰਦਗੀ। ਤੁਸੀਂ ਦੇਖੋ ਕਿ ਨਗਰ ਕੌਂਸਲ ਵੱਲੋਂ ਸਫਾਈ ਦੇ ਕਿੰਨੇ ਵਧੀਆ ਪ੍ਰਬੰਧ ਕੀਤੇ ਗਏ ਆ। ਫੁਆਰਾ ਚੌਕ ਜਿਹੜਾ ਹੈ ਪਿਛਲੀ ਸਰਕਾਰ ਦੇ ਅ, ਦਰਮਿਆਨ ਜਿਹੜਾ ਇਹ ਬਣਾਇਆ ਗਿਆ ਸੀਗਾ, ਬੜਾ ਸੋਹਣੇ ਤਰੀਕੇ ਦੇ ਨਾਲ ਉਰੇ ਬਣਾਇਆ ਗਿਆ ਸੀ ਕਿ ਉਰੇ ਵਧੀਆ ਤਰੀਕੇ ਦੇ ਨਾਲ ਸ਼ਾਮ ਨੂੰ ਜਿਹੜੇ ਹੈ ਲੋਕ ਆਇਆ ਕਰਨਗੇ, ਸਟਰੀਟ ਫੂਡ ਵੀ ਉਰੇ ਲੱਗਿਆ ਕਰੇਗਾ ਤੇ ਉਸ ਤੋਂ ਬਾਅਦ ਜਿਹੜਾ ਹੈ ਸੁੰਦਰਤਾ ਜਿਹੜੀ ਹੈ ਰਾਜਪੁਰੇ ਦੀ ਸਭ ਤੋਂ ਜ਼ਿਆਦਾ ਜਿਹੜੀ ਵਧਾਈ ਸੀ, ਉਸ ਫੁਆਰਾ ਚੌਕ ਨੇ ਵਧਾਈ ਸੀ। ਜੋ ਅ, ਇਹ ਗੰਦਗੀ ਤੁਸੀਂ ਦੇਖ ਰਹੇ ਹੋ ਕਿ ਇਸ ਫੁਆਰਾ ਚੌਕ ਨੂੰ ਅ, ਗ੍ਰਹਿਣ ਜਿਹੜਾ ਲੱਗ ਚੁੱਕਿਆ ਹੈ, ਉਰੇ ਗੰਦਗੀ ਦੇ ਢੇਰ ਲੱਗੇ ਹੋਏ ਹੈ ਤੇ ਉਰੇ ਕਿੰਨੀ ਕੁ ਸਫਾਈ ਜਿਹੜੀ ਹੈ ਨਗਰ ਕੌਂਸਲ ਵੱਲੋਂ ਰੱਖੀ ਜਾ ਰਹੀ ਹੈ। ਸੋ ਤੁਹਾਨੂੰ ਦਿਖਾਇਆ ਕਿ ਬਾਰ-ਬਾਰ ਸੀਵਰੇਜ ਬੋਰਡ ਜਿਹੜਾ ਹੈ ਇਸ ਰੋਡ ਨੂੰ ਪੱਟ ਦਿੰਦਾ ਤੇ ਲੋਕਾਂ ਨੂੰ ਕਿੰਨੀ ਪਰੇਸ਼ਾਨੀ ਹੁੰਦੀ ਹੈ। ਹੁਣ ਦੋ ਜਗ੍ਹਾ ਅਸੀਂ ਤੁਹਾਨੂੰ ਅੱਜ ਦਿਖਾ ਚੁੱਕੇ ਹਾਂ। ਇੱਕ ਪਟਿਆਲਾ ਰੋਡ, ਜਿੱਥੇ ਕਿ ਸਰਕਾਰ ਦੀ ਅ, ਸਰਕਾਰ ਦੇ ਨੁਮਾਇੰਦਿਆਂ ਦੀ ਨਿਗਾਹ ਨਹੀਂ ਹੁਣ ਤੱਕ ਪੈ ਰਹੀ, ਉਹ ਖੱਡੇ ਦੇ ਵਿੱਚ ਗਿਰ ਕੇ ਕਈ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਕਈ ਹਾਦਸੇ ਜਿਹੜੇ ਹਨ ਦੇਖਣ ਨੂੰ ਮਿਲ ਚੁੱਕੇ ਹੈ। ਸੋ ਚਿਲਡਰਨ ਪਾਰਕ ਦੇ ਕੋਲ ਤੁਹਾਨੂੰ ਦਿਖਾ ਚੁੱਕੇ ਹਾਂ ਕਿ ਕੀ ਹਾਲ ਹੈ। ਬਾਕੀ ਫੈਸਲਾ ਤੁਸੀਂ ਕਰਨਾ, ਕਮੈਂਟ ਬਾਕਸ ਦੇ ਵਿੱਚ ਤੁਸੀਂ ਦੱਸਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਜਾਂ ਨਹੀਂ ਦੇਣਾ ਚਾਹੀਦਾ, ਕਿਉਂਕਿ ਚੁਣਾਵ ਨੇੜੇ ਹੈ। ਹੁਣ ਫੈਸਲਾ ਤੁਹਾਡੇ ਹੱਥ ਹੈ ਕਿ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੀ ਸਰਕਾਰ ਚੁਣੋਗੇ ਜਾਂ ਫਿਰ ਅ, ਕੀ ਕਹਿਣਾ ਚਾਹੋਗੇ ਨਗਰ ਕੌਂਸਲ ਤੇ ਸੀਵਰੇਜ ਬੋਰਡ ਦੀ ਕਾਰਗੁਜ਼ਾਰੀ ਤੇ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News eighty nine Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।